ਉਹ ਪਾਰਸ਼ਲੀ ਡੈਮੇਜ ਹੋ ਜੇ, ਘਰ ਦੀ ਅ, ਛੱਤ ਗਿਰ ਜੇ, ਕੰਧਾਂ ਗਿਰ ਜਾਣ, ਤੇ ਐਸਡੀਆਰਐਫ ਦੇ ਇਹਨਾਂ ਦੇ ਅਖੌਤੀ ਨੋਰਮਸ ਕਹਿੰਦੇ ਨੇ ਕਿ ਪੈਂਹਠ ਸੌ ਰੁਪਏ ਦੇ ਦਿਓ। ਅੱਜ ਦੀ ਤਾਰੀਖ ਦੇ ਵਿੱਚ ਪੈਂਹਠ ਸੌ ਰੁਪਏ ਨਾਲ ਅੱਠ ਸੌ ਇੱਟ ਵੀ ਨਹੀਂ ਆਉਂਦੀ ਹੈਗੀ, ਇੰਨੀ ਮਹਿੰਗਾਈ ਹੋ ਚੁੱਕੀ ਹੈ। ਤੇ ਜੇ ਕੇਂਦਰ ਸਰਕਾਰ ਕਹਿੰਦੀ ਹੈ ਕਿ ਉਹ ਪੈਂਹਠ ਸੌ ਦੀ ਬਜਾਏ ਅ, ਵਧਾ ਕੇ ਪੰਜਾਹ ਹਜ਼ਾਰ ਕਰ ਦਿਓ, ਇਹਦੇ 'ਚ ਗਲਤ ਕੀ ਹੈ? ਪਰ ਇਹਨਾਂ ਦੀ ਮੰਨਣ ਦੇ ਬਾਵਜੂਦ ਸੀਐਮ ਸਾਹਿਬ ਕੋਲੇ ਕਿ ਹਾਂਜੀ ਹੋਰ ਮਦਦ ਕਰਾਂਗੇ, ਸਪੈਸ਼ਲ ਪੈਕੇਜ ਤਾਂ ਦੀ- ਅਹ, ਕੀ ਗੱਲ ਕਰਨੀ ਸੀਗੀ? ਗੱਲਾਂ ਦੋ ਹੀ ਨਿਬੇੜੀਆਂ ਇਹਨਾਂ ਦੇ ਇਹਨਾਂ ਦੇ ਪ੍ਰੈਸ ਰਿਲੀਜ਼ ਨੇ ਕਿ ਜੀ ਇੱਕ ਤਾਂ ਜਿਹੜੇ ਤੁਹਾਡੇ ਕੋਲ ਪੈਸੇ ਪਏ ਨੇ ਉਹ ਸਾਡੇ ਪੁਰਾਣੇ ਨੋਰਮਸ ਮੁਤਾਬਕ ਉਹ ਦੇ ਦਿਓ, ਜਿਹੜਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਹੈ, ਨੰਬਰ ਇੱਕ। ਨੰਬਰ ਦੋ, ਜਿਹੜੀ ਉਹ ਗੱਲ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਰੁਪਏ ਦੇ ਕੇ, ਤੇ ਬੀਜੇਪੀ ਵਾਲੇ ਵੀ ਬੜਾ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਸੀ, ਮੇਰੇ ਸਤਿਕਾਰਯੋਗ ਜਾਖੜ ਸਾਹਿਬ, ਬਿੱਟੂ ਸਾਹਿਬ, ਅਸ਼ਵਨੀ ਸ਼ਰਮਾ ਜੀ, ਕਿ ਸਾਰੇ ਦੇ ਕਿ ਜੀ ਪ੍ਰਧਾਨ ਮੰਤਰੀ ਸੋਲਾਂ ਸੌ ਕਰੋੜ ਦੇ ਗਏ। ਉਹਨਾਂ ਦੀ ਪ੍ਰੈਸ ਰਿਲੀਜ਼ ਕਲੀਅਰਲੀ ਕਹਿ ਰਹੀ ਹੈ ਕਿ ਜੀ ਸੋਲਾਂ ਸੌ ਕਰੋੜ ਜੋ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ, ਉਹ ਚੋਂ ਅੱਠ ਸੌ ਪੰਜ ਕਰੋੜ ਰੁਪਇਆ, ਜਿਹਦੇ ਵਿੱਚੋਂ ਇੱਕ ਸੌ ਸੱਤਰ ਕਰੋੜ ਰੁਪਏ ਜਿਹੜਾ ਕਿ ਨੈਸ਼ਨਲ ਹਾਈਵੇ ਅਥਾਰਟੀ ਨੇ ਪਹਿਲਾਂ ਹੀ ਮਨਜ਼ੂਰ ਕਰ ਰੱਖਿਆ ਹੈ, ਉਹ ਪਤਾ ਨਹੀਂ ਕਦੋਂ ਦਾ ਮਨਜ਼ੂਰ ਕੀਤਾ ਪਿਆ ਹੋਊਗਾ, ਤਿੰਨ ਮਹੀਨੇ ਪੁਰਾਣਾ ਹੈ ਕਿ ਛੇ ਮਹੀਨੇ ਪੁਰਾਣਾ ਹੈ ਕਿ ਸਾਲ ਪਹਿਲਾਂ ਦਾ ਹੈ, ਉਹ ਵੀ ਵਿੱਚੇ ਪਾਤਾ। ਤੇ ਜੋ ਸਾਨੂੰ ਪਤਾ ਲੱਗ ਰਿਹਾ ਹੈ, ਜੋ ਐਸਡੀਆਰਐਫ ਦੀ ਐਡਵਾਂਸ ਕਿਸ਼ਤ ਆਣੀ ਸੀ ਦੋ ਸੌ ਸੱਠ ਰੁਪਇਆ ਸੱਠ ਕਰੋੜ, ਉਹ ਵੀ ਵਿੱਚੇ ਪਾਤੀ।